ਬਾਊ ਜੀ, ਮੈਂ ਆਖਿਆ ਲੋਕੀ ਭੁੱਖੇ ਮਰਦੇ ਆ, ਆਪਣਾ ਸਮਾਨ ਸੰਭਾਲ ਕੇ ਰੱਖਣਾ ਚਾਹੀਦਾ।
ਹਾਂ, ਹੁਣ ਵੀ ਆਹ ਦੇਖੋ ਜੀ,
ਮੈਂ ਤੇ ਆਹ ਗੱਲ ਕਹੀ, ਮੈਂ ਤੇ ਆਹ
ਹਾਂ, ਲੋਕੀ ਭੁੱਖੇ ਮਰ ਰਹੇ ਆ, ਲੋ ਆਪਣਾ।
ਰਿਕਾਰਡ ਹੋ ਰਹੀ ਹੈ।
ਗੱਲ ਕਹੀ, ਤੁਹਾਨੂੰ ਮਾਹੌਲ ਦਾ ਪਤਾ ਦਿੱਤਾ।
ਬਿਲਕੁਲ ਸਹੀ ਹੈ, ਆਹ ਗੱਲ ਤੁਹਾਡੀ ਮੰਨ।
ਆਪ ਜੀ ਨੂੰ ਸਾਰੇ ਚੀਜ਼ ਦਾ ਪਤਾ ਹੀ ਆ, ਘੁੰਮਦੇ ਫਿਰਦੇ ਕਹਿੰਦੇ ਵੀ ਕਿੰਨਾ ਕੁਝ ਹੋ ਰਿਹਾ,
ਨਹੀਂ, ਫਿਰ ਉਹਨਾਂ ਨੂੰ ਰੋਟੀ ਨਹੀਂ ਮਿਲਦੀ।
ਅੱਛਾ, ਹੋ ਰਿਹਾ ਨਾ, ਇਹਦਾ ਮਤਲਬ ਕ੍ਰਾਈਮ ਤੇ ਨਾ ਤੇ ਨਹੀਂ।
ਠੀਕ ਆ ਨਾ? ਤੇ ਇਹ ਕਰਕੇ ਤੁਸੀਂ ਹੁਣ ਸ਼ਰੇਆਮ ਬਾਜ਼ਾਰ ਦੇ ਵਿੱਚ ਆਇਆ ਨੂੰ ਲਾ ਕੇ ਤੇ ਚੱਲ ਰਹੇ ਹੋਣਗੇ ਆਪਣੇ ਕੰਨ ਨੂੰ।
ਹਾਂ, ਚੱਲ ਰਿਹਾ ਸ਼ਰੇ ਬਾਜ਼ਾਰਾਂ।
ਅੱਛਾ, ਫੋਨ।
ਤੇ ਸਰ, ਜੇ ਰੋਡ ਤੇ ਫੋਨ ਆਏਗਾ, ਇੱਕ ਮਿੰਟ, ਇੱਕ ਮਿੰਟ, ਜੇ ਰੋਡ ਤੇ ਫੋਨ ਆਉਂਦਾ ਤੇ ਫੋਨ ਨਹੀਂ ਸੁਣੇਗਾ?
ਮਤਲਬ ਪੁਲਿਸ ਕੋਈ ਕੰਮ ਨਹੀਂ ਕਰੂਗੀ? ਪੁਲਿਸ ਕੋਈ ਕੰਮ ਨਹੀਂ ਕਰੂਗੀ?
ਪੁਲਿਸ ਕਰਦੇ ਹੀ ਕੰਮ।
ਤੇ ਕੀ ਕਰਦੀ ਵੀ ਹੈ?
ਤੁਸੀਂ ਕਰਦੇ ਨਹੀਂ ਪਏ,
ਇਹ ਕਰਦੇ ਪਏ ਤੁਸੀਂ?
ਇੱਕ ਮਿੰਟ,
ਤੁਸੀਂ ਭੱਜ ਰਹੇ ਹੋ,
ਉਹ ਯਾਰ, ਤੁਸੀਂ ਤਾਂ ਗੱਲ ਪੈਣ ਦੇ,
ਉਹ ਭਾਜੀ ਆਪ ਕਹਿ ਰਹੇ ਨੇ।
ਇੱਕ ਮਿੰਟ
ਕਮਾਲ ਹੈ ਯਾਰ ਤੁਹਾਡੀ ਗੱਲ।
ਤੁਸੀਂ ਭਾਸ਼ਾ ਤੇ ਸਹੀ ਰੱਖੋ ਆਪਣੀ ਯਾਰ।
ਭਾਜੀ, ਇੱਕ ਮਿੰਟ, ਇੱਕ
ਤੁਸੀਂ ਭੱਜ ਰਹੇ ਹੋ।
ਤੁਸੀਂ ਤਾਂ ਗੱਲ ਪੈ ਰਹੇ ਯਾਰ, ਗੱਲ ਥੋੜਾ ਬਣਦੀ ਯਾਰ।
ਉਹ ਸਾਰੇ ਗੱਲ ਨਹੀਂ ਪੈ ਰਹੇ।
ਤੁਸੀਂ ਮੇਰੀ ਇੱਕ ਗੱਲ ਦਾ ਜਵਾਬ ਦਿਓ, ਜੇ ਬੰਦੇ ਨੂੰ ਰੋਡ ਤੇ ਫੋਨ ਆਏਗਾ,
ਇਹ ਥੋੜਾ ਹੀ ਵਰਦੀ ਪਾਈ ਹੈ ਤੁਸੀਂ ਸਾਡੇ
ਸ਼੍ਰੀਮਾਨ
ਬੰਦਾ ਫੋਨ ਨਹੀਂ
ਗੱਲ
ਜੀ, ਤੁਸੀਂ ਤਰੀਕੇ ਨਾਲ ਗੱਲ ਕਰੋ ਨਾ।
ਸੁਣੇਗਾ?
ਨਹੀਂ, ਅਸੀਂ ਵਰਦੀ ਪਾਈ ਇਹ ਥੋੜਾ ਤੁਸੀਂ ਸਾਡੇ ਗੱਲ
ਨਹੀਂ, ਇਹ ਕਿਹੜੀ ਗੱਲ ਹੋਈ? ਹਾਂ ਵੀ ਜੇ ਸਨੈਚ ਕਰ ਰਹੇ ਫਿਰ ਕੀ ਹੋਇਆ? ਇਹ ਅੱਧਾ ਥੋੜਾ ਤੁਸੀਂ ਆਪ ਚੀਜ਼
ਵੀ ਤੁਸੀਂ ਸਾਡੇ ਗੱਲ ਪਾਈ ਜਾਓਗੇ ਯਾਰ।
ਸਾਰੇ ਇੱਕ ਰਿਕੁਐਸਟ ਹੈ, ਬੇਨਤੀ ਸੁਣੋ, ਗੱਲ ਨਹੀਂ ਪੈ ਰਹੇ। ਅਸੀਂ ਇੱਕ ਰਿਕੁਐਸਟ ਕਰ ਰਹੇ ਹਾਂ ਵੀ ਤੁਸੀਂ ਇੱਥੇ ਆਏ ਹੋ ਤਾਂ ਤੁਸੀਂ ਪਲੀਜ਼ ਰਿਕਾਰਡਿੰਗਾਂ ਚੈੱਕ ਕਰੋ।
ਉਹ ਦਿਖਾਓ ਵੀਰ ਜੀ, ਅਸੀਂ ਹਾਜ਼ਰ ਹਾਂ, ਦੱਸੋ ਦੱਸੋ ਭੱਜੀ ਕੋ ਜਾਂਦੇ, ਦੱਸੋ।
ਤੁਸੀਂ ਕਹਿੰਦੇ, ਤੁਸੀਂ ਤਾਂ ਐਕਟਿਵਾ ਤੇ ਕੇ ਭੱਜੀ ਜਾਂਦੇ ਹੋ। ਤੁਹਾਡੀ ਤੁਸੀਂ ਕਹਿੰਦੇ ਰਸਤੇ ਦੇ ਵਿੱਚ ਫੋਨ ਨਾ ਸੁਣੋ।
ਭਾਜੀ, ਇਹਨਾਂ ਨੂੰ ਰਿਕਾਰਡਿੰਗ ਚੈੱਕ ਕਰਾਣਾ।
ਚਲੋ ਰਿਕਾਰਡ ਯਾਰ, ਤੁਸੀਂ
ਨਹੀਂ, ਆਹ ਲਓ, ਆਹ ਲਓ, ਆਹ ਲਓ ਰਿਕਾਰਡਿੰਗ, ਰਿਕਾਰਡਿੰਗ ਦਿਖਾਓ।
ਆਹ ਲੋ, ਆਹ ਦੇਖੋ, ਇਹ ਸਾਹਮਣੇ ਹੈ।
ਸਾਰੇ ਬੇਨਤੀ ਅਸੀਂ ਇਹ ਕਰ ਰਹੇ ਹਾਂ ਵੀ ਤੁਸੀਂ ਰਿਕਾਰਡਿੰਗ, ਤੁਸੀਂ ਕਹਿੰਦੇ ਰਸਤੇ 'ਚ ਫੋਨ ਨਾ ਸੁਣੋ, ਇਹਦਾ ਮਤਲਬ ਪੁਲਿਸ ਤੇ ਵਿਸ਼ਵਾਸ ਉੱਠ ਗਿਆ ਲੋਕ।
ਦਿਖਾਓ। ਨਹੀਂ ਆ ਰਹੇ ਨੇ।
ਹੱਥ ਨਾ ਕਰੇ ਭਾਜੀ ਹੁਣ।
ਉਹ ਆ ਰਹੇ, ਉਹ ਇਹਨਾਂ ਨੂੰ ਪਿੱਛੋਂ ਦੇਖਦੇ ਆ ਰਹੇ ਮੇਰੇ ਹਿਸਾਬ ਨਾਲ।
ਪਿੱਛੋਂ ਫੋਲੋ ਕਰ ਰਹੇ ਆ।
ਦੋ ਹੈ, ਦੋ ਹੈ, ਦੋ ਹੈ। ਓਏ ਹੋਇਆ ਸਟਾਈਲ ਦੇਖਿਆ ਮੁੰਡੇ ਦਾ। ਪਲੇਟ ਉਹ ਯਾਰ, ਪਲੇਟ ਆ ਜੂਗੀ ਇਹਦੀ, ਨੰਬਰ ਪਲੇਟ।
ਸਪਲੈਂਡਰ ਲੱਗਦਾ ਜੀ ਭਾਈ ਬਹੁਤ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆਏ ਹਾਂ, ਸੀਸੀਟੀਵੀ ਕੈਮਰੇ ਦੇਖੇ ਆ ਤੇ ਵਿੱਚ ਪਤਾ ਲੱਗ ਰਿਹਾ ਦੋ santcher ਜਿਹੜੇ ਆ ਫੋਨ ਖੋਹ ਕੇ ਗਏ ਆ। ਉਹ ਅਸੀਂ ਆਪਣੇ ਸੇਫ ਸਿਟੀ ਵਾਲੇ ਕੈਮਰਿਆਂ 'ਚ ਭੇਜ ਦਿੱਤਾ ਆ ਤੇ ਜਲਦੀ ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਵਹੀਕਲ ਤੇ ਉਹ ਬੰਦੇ ਤੇ ਫੜ ਕੇ ਜੋ।
ਮੈਮ, ਇਹ ਕਿਹੜਾ ਏਰੀਆ ਔਰ ਕਿੰਨੇ ਕੁ ਵਜੇ ਇਹ ਘਟਨਾ ਵਾਪਰੀ ਹੈ ਸਾਰੀ?
ਇਹ ਕਰੀਬ 7 ਵਜੇ, 7:15 ਵਜੇ ਦਾ ਟਾਈਮ ਸੀਗਾ ਤੇ ਨਵੀਨ ਜੀ ਨੇ ਜੋ ਪੀਟੀਸੀ ਤੋਂ ਨੇ, ਉਹ ਆ ਰਹੇ ਸੀ ਸਿਵਲ ਹਸਪੀਟਲ ਵਾਲੀ ਸਾਈਡ ਤੋਂ ਤੇ ਰਸਤੇ ਵਿੱਚ ਦੋ ਮੋਟਰਸਾਈਕਲ ਸਵਾਰ ਫੋਨ ਉਹਨਾਂ ਦਾ ਸਨੈਚ ਕਰਕੇ।
ਜੀ ਜੀ। ਮੈਮ, ਜਿਹੜੇ ਆਈਓ ਸਾਹਿਬ ਮੌਕੇ ਤੇ ਪਹੁੰਚੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਜਨਤਾ ਜਿਹੜੀ ਹੈ ਭੁੱਖੀ ਮਰ ਰਹੀ ਹੈ ਔਰ ਤੁਸੀਂ ਆਪਣੇ ਫੋਨਾਂ ਦਾ ਆਪ ਖਿਆਲ ਰੱਖੋ।
ਮੈਮ ਗੱਲ ਕਰੀਏ,
ਕਿੱਦਾਂ ਦੇਖਦੇ ਹੋ ਕਿ ਇਹ ਲਫ਼ਜ਼ ਕਹਿਣਾ ਮੁਨਾਸਿਬ ਸੀ ਜਾਂ ਪੁਲਿਸ ਫੇਲ ਹੈ?
ਨਹੀਂ, ਉਹਨਾਂ ਨੂੰ ਥੋੜਾ ਜਿਹਾ ਧਿਆਨ ਨਾਲ ਗੱਲ ਕਰਨੀ ਚਾਹੀਦੀ ਆ। ਆਪਾਂ ਪੁਲਿਸ ਦਾ ਕੰਮ ਹੀ ਕੀ ਹੈ? ਪੁਲਿਸ ਦਾ ਕੰਮ ਹੈ ਸਾਡੇ ਕੋਲ ਕੋਈ ਕੰਪਲੇਂਟ ਆਂਦੀ ਹੈ, ਅਸੀਂ ਉਹਨੂੰ ਪੂਰਾ ਨਿਆਂ ਦਈਏ, ਠੀਕ ਹੈ, ਉਹਨੂੰ ਪੂਰਾ ਸਹੀ ਤਰੀਕੇ ਡੀਲ ਕਰੀਏ ਤੇ ਉਹਨੇ ਹਰੇਕ ਸਿਚੁਏਸ਼ਨ ਨੂੰ ਸਮਝ ਕੇ ਉਹਦੀ ਹੈਲਪ ਕਰੀਏ।
ਜੀ। ਹੂੰ ਹੂੰ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਇਹ ਜਿਹੜਾ ਏਰੀਆ ਡੇਂਜਰ ਜ਼ੋਨ ਹੈ, ਇੱਥੇ ਰੋਜ਼ ਇਹੋ ਜਿਹੀ ਘਟਨਾਵਾਂ ਵਾਪਰਦੀਆਂ ਨੇ, ਉਸ ਤੋਂ ਬਾਅਦ ਵੀ ਜਿਹੜਾ ਫੋਨ ਖੋਇਆ ਗਿਆ ਉਸ ਨੂੰ ਸੀਰੀਅਸ ਨਹੀਂ ਲਿੱਤਾ ਜਾ ਰਿਹਾ ਸੀ।
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ ਕਿ ਇਹੋ ਜਿਹੀ ਕੋਈ ਜ਼ਿਆਦਾ ਕੋਈ ਜਦੋਂ ਦੀ ਮੈਂ ਆਈ ਹਾਂ, ਮੇਰੇ ਹੁੰਦੇ ਤਾਂ ਪਹਿਲੀ ਸਨੈਚਿੰਗ ਮੈਂ ਦੇਖੀ।
ਮੈਮ ਜੇ ਗੱਲ ਕਰੀਏ ਜਿਹੜੇ ਆਈਓ ਸਾਹਿਬ ਮੌਕੇ ਤੇ ਆਏ ਸੀ, ਉਹਨਾਂ ਦਾ ਇਹ ਕਹਿਣਾ ਸੀ ਆਪਣੇ ਰੋਡ ਦੇ ਉੱਤੇ ਕੰਨ ਨਾਲ ਫੋਨ ਲਾ ਕੇ ਤੁਸੀਂ ਨਾ ਤੁਰੋ, ਤੇ ਕਿਤੇ ਨਾ ਕਿਤੇ ਜਿਹੜੇ ਸਵਾਲੀਆ ਨਿਸ਼ਾਨ ਆ ਉਹਨਾਂ ਨੇ ਪੁਲਿਸ ਦੇ ਉੱਤੇ ਖੜੇ ਕੀਤੇ ਨੇ, ਇਹ ਡੇਂਜਰ ਏਰੀਆ ਹੈ। ਇਹਦੇ ਬਾਰੇ ਮੈਮ ਕੀ ਕਹਿਣਾ ਚਾਹੋਗੇ? ਕਿਤੇ ਨਾ ਕਿਤੇ ਮੁਲਾਜ਼ਮ ਦੇ ਵੱਲੋਂ ਪੁਲਿਸ ਦੇ ਉੱਤੇ
ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਤੇ ਅਸੀਂ ਪੂਰੀ ਤਰ੍ਹਾਂ ਕੈਪੇਬਲ ਹਾਂ ਵੀ ਅਸੀਂ ਉਹ ਦੋਸ਼ੀ ਨੂੰ ਫੜ ਕੇ ਜਲਦੀ ਸਲਾਖਾਂ ਦੇ ਪਿੱਛੇ ਲੈ ਕੇ ਜਾਈਏ।
ਮੁਲਾਜ਼ਮ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਜਿਹੜੇ ਲਫ਼ਜ਼ ਕਹੇ ਗਏ ਮੈਮ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨੂੰ ਮੈਂ ਉਹੀ ਕਹਿ ਰਹੀ ਹਾਂ, ਉਹਨੂੰ ਸਹੀ ਤਰੀਕੇ ਨਾਲ, ਮਤਲਬ ਪਬਲਿਕ ਲਈ, ਅਸੀਂ ਪਬਲਿਕ ਲਈ ਬਣੇ ਹੋਏ ਹਾਂ, ਪਬਲਿਕ ਦੀ ਹੈਲਪ ਲਈ ਬਣੇ ਹੋਏ ਹਾਂ, ਉਹਨੂੰ ਇਸ ਚੀਜ਼ ਦਾ ਧਿਆਨ ਰੱਖ ਕੇ ਹੀ ਬੋਲਣਾ ਚਾਹੀਦਾ।
ਤੁਸੀਂ ਸੀਸੀਟੀਵੀ ਦੇਖੀ ਮੈਡਮ? ਸੀਸੀਟੀਵੀ ਮਿਲ ਗਈ ਹੈ?
ਹਾਂਜੀ।
ਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ?
ਸਾਡੇ ਕੋਲ ਉਹਨਾਂ ਨੇ ਹਜੇ ਇਨੀਸ਼ੀਅਲ ਕੰਪਲੇਂਟ ਦਿੱਤੀ ਹੈ। ਅਸੀਂ ਉਹਨਾਂ ਨੂੰ ਕਹਿ ਰਹੇ ਸੀ ਆਪਣੀ ਸਟੇਟਮੈਂਟ ਦੇ ਦਿਓ ਤੇ ਅਸੀਂ ਪਰਚਾ ਦਰਜ ਕਰਕੇ ਅਗਲੀ ਅਸੀਂ ਕਾਰਵਾਈ ਕਰ ਲੈਂਦੇ ਹਾਂ। ਤੇ ਫਿਲਹਾਲ ਸਾਡੇ ਕੋਲ ਕੋਈ ਉਹ ਬਿਆਨ ਨਹੀਂ ਦਿੱਤਾ ਉਹਨਾਂ ਨੇ, ਤੇ ਜਿਵੇਂ ਸਾਨੂੰ ਬਿਆਨ ਦਿੰਦੇ ਅਸੀਂ FIR ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਵੈਸੇ ਤਫਤੀਸ਼ ਜਾਰੀ ਹੈ।
Thank you, thank you.